ਭੀਮ, ਜੈ ਭਾਰਤ। ਮੈਂ ਵਰਿੰਦਰ ਵਿੱਕੀ, ਚੇਅਰਮੈਨ Ambedkar Sena, ਆਪਣੇ ਵੱਲੋਂ ਅਤੇ ਆਪਣੀ ਸਾਰੀ ਟੀਮ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, Rahimpur ਵਾਸੀਆਂ ਨੂੰ, ਸਾਡੇ Hoshiarpur ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਅਤੇ ਨਾਲ ਹੀ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਬਾਬਾ ਸਾਹਿਬ ਨੂੰ ਸਮਰਪਿਤ ਗਿਆਰ੍ਹਵੀਂ ਵਿਸ਼ਾਲ ਸ਼ੋਭਾ ਯਾਤਰਾ, ਜੋ ਕਿ ਬਾਰ੍ਹਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕੱਢੀ ਜਾ ਰਹੀ ਹੈ, ਉਸ ਵਿੱਚ ਸਾਰੇ ਸਾਥੀ ਹੁੰਮ ਹੁਮਾ ਕੇ ਪਹੁੰਚਣ ਅਤੇ ਸ਼ੋਭਾ ਯਾਤਰਾ ਦਾ ਰੌਣਕ ਨੂੰ ਵਧਾਉਣ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਤੇ ਸਰ, ਜਿਹੜੀ ਸ਼ੋਭਾ ਯਾਤਰਾ ਆ, ਇਹ ਕਿੱਥੋਂ ਚੱਲੇਗੀ ਤੇ ਕਿੱਥੇ ਤੱਕ ਇਹ ਸਮਾਪਤੀ ਹੋਵੇਗੀ?
ਇਹ ਸ਼ੋਭਾ ਯਾਤਰਾ ਸ੍ਰੀ ਗੁਰੂ ਰਵਿਦਾਸ ਮੰਦਰ Rahimpur ਤੋਂ ਸ਼ੁਰੂ ਹੋ ਕੇ ਗੌਰਮੈਂਟ ਕਾਲਜ, ਗੌਰਮੈਂਟ ਕਾਲਜ ਤੋਂ ਫਗਵਾੜਾ ਚੌਂਕ, ਫਗਵਾੜਾ ਚੌਂਕ ਤੋਂ ਬੱਸ ਸਟੈਂਡ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ 'ਤੇ ਜਾ ਕੇ ਸਮਾਪਤ ਹੋਵੇਗੀ।
ਤੇ ਕੋਈ ਰਾਜਨੀਤਿਕ ਪਾਰਟੀਆਂ ਦੇ ਲੀ- ਲੀਡਰ ਜਾਂ ਕੋਈ ਨੇਤਾ ਵਗੈਰਾ ਸ਼ਾਮਲ ਹੋਣਗੇ, ਸ਼ਮੂਲੀਅਤ ਕਰਨਗੇ ਸ਼ੋਭਾ ਯਾਤਰਾ?
ਹਾਂਜੀ, ਅਸੀਂ ਸਭ ਨੂੰ ਸੱਦਾ ਦਿੱਤਾ ਹੈ ਜੀ, ਜੋ ਵੀ ਬਾਬਾ ਸਾਹਿਬ ਨੂੰ ਮੰਨਣ ਵਾਲੀ ਸੰਗਤ ਹੋਊਗੀ ਉਹ ਆਪਣੇ ਆਪ ਪਹੁੰਚੂਗੀ।
ਤੇ ਸੰਤ ਸਮਾਜ ਦੇ ਵਿੱਚੋਂ ਵੀ ਕੋਈ ਮਹਾਂਪੁਰਸ਼ ਹੋਣਗੇ?
ਹਾਂਜੀ, ਅਸੀਂ ਆਪਣੇ ਵੱਲੋਂ ਮੈਸੇਜ ਸਾਰੇ ਪਾਸੇ ਲਗਾਇਆ ਆ ਅਤੇ ਜ਼ਰੂਰ ਉਮੀਦ ਕਰਦੇ ਹਾਂ ਕਿ ਸਭ ਪਹੁੰਚਣਗੇ ਜੀ।
ਤੇ Hoshiarpur ਵਾਸੀਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
Hoshiarpur ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਨੇ ਜਿਹੜੇ ਸਾਨੂੰ ਇਹ ਹੱਕ ਲੈ ਕੇ ਦਿੱਤੇ ਆ, ਇਹ ਬੜੀ ਮੁਸ਼ਕਲਾਂ ਨਾਲ ਲੈ ਕੇ ਦਿੱਤੇ ਆ। ਉਹਨਾਂ ਦਾ ਸਾਰਾ ਜੀਵਨ ਇਸ ਕੰਮ 'ਚ ਹੀ ਲੰਘ ਗਿਆ ਕਿ ਆਪਣੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਿਆ ਜਾਵੇ। ਮੈਂ ਆਪਣੇ ਸਮਾਜ ਵਿੱਚ ਬੈਠੇ ਜਿਹੜੇ ਪੜ੍ਹੇ ਲਿਖੇ ਸੂਝਵਾਨ ਵਰਗ ਆ ਨਾ, ਉਹਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਉਹ ਬਾਬਾ ਸਾਹਿਬ ਦੇ ਆਰਕਸ਼ਣ ਦਾ ਹੱਕ ਤਾਂ ਮਾਣ ਰਹੇ ਆ, ਪਰ ਆਪਣੀਆਂ ਜ਼ਿੰਮੇਵਾਰੀਆਂ ਨੂੰ ਭੁੱਲ ਗਏ ਆ। ਜੇ ਉਹ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਆਪਣੇ ਨਾਲ ਦੇ ਜਿਹੜੇ ਉਹਨਾਂ ਦੇ ਲਾਗੇ ਛਾਗੇ ਰਹਿਣ ਵਾਲੇ ਦੱਬੇ ਕੁਚਲੇ ਲੋਕ ਹੈਗੇ ਆ, ਜੇ ਉਹਨਾਂ ਦੀ ਉਹ ਬਾਂਹ ਫੜਨ ਅਤੇ ਉਹਨਾਂ ਨੂੰ ਜੇ ਮਾੜਾ ਮੋਟਾ ਉਹ ਹੈਲਪ ਕਰਨ, ਰਸਤਾ ਦਿਖਾਉਣ, ਤਾਂ ਸਾਡਾ ਸਾਰਾ ਸਮਾਜ ਬਰਾਬਰ ਹੋ ਸਕਦਾ ਆ।
ਠੀਕ ਹੈ ਜੀ।
Done, done,
ਠੀਕ ਹੈ ਜੀ।
ਜੈ ਭੀਮ, ਜੈ ਭਾਰਤ।
done. Jai Bhim, ਜੈ।